ਉਹਨਾਂ ਦੇ ਪਰਿਵਾਰ ਦੀ ਜਿਹੜੀ ਮਨੁੱਖੀ ਅਧਿਕਾਰਾਂ ਪ੍ਰਤੀ ਲੜਾਈ ਹੈ ਜਾਂ ਸ਼ਹਾਦਤ ਹੋਈ ਹੈ, ਉਹਦੀ ਕਦਰ ਕਰਦੇ ਹਾਂ। ਪਰ ਲੋਕ ਸਭਾ ਦੀਆਂ ਉਹਨਾਂ ਨੂੰ ਕੋਈ ਹੁਣ ਜਿਹੜੀਆਂ ਪਾਰਟੀਆਂ ਨੇ, ਉਹਨਾਂ ਨੂੰ ਰਲ ਕੇ ਰਾਜ ਸਭਾ 'ਚ ਕਿਉਂ ਨਹੀਂ ਲੈ ਕੇ ਜਾਂਦੇ?
ਲੋ ਮੇਰੇ Punjab ਵਾਸੀਓ, ਤੁਸੀਂ ਜਿਹੜੀ ਵੀਡੀਓ ਸ਼ੁਰੂ 'ਚ ਦੇਖੀ ਏ, ਇਹ ਤੁਹਾਨੂੰ ਮੈਂ ਐਕਸਪਲੇਨ ਕਰਨਾ। ਉਸ ਤੋਂ ਪਹਿਲੇ ਤੁਹਾਡਾ ਮਿੱਤਰ JabbarChaudhary ਹਾਜ਼ਰ ਹੈ। ਤੁਸੀਂ ਵੇਖਦੇ ਪਏ Facts With JC, ਤੇ ਮੁਨਾਸਬ ਸਮਝੋ ਤੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਜਿਹੜੀਆਂ ਖਬਰਾਂ ਜਿਹੜੀਆਂ ਨੇ ਚੋਣਵੀਆਂ, ਉਹ ਪਹੁੰਚਦੀਆਂ ਰਹਿਣ। ਖਬਰਾਂ ਸਾਡੇ ਕੋਲ ਹੁਣ ਵੀ ਆਪਣਾ ਜਿਹੜੀਆਂ ਨੇ ਉਹ ਬਹੁਤ ਆਪਣਾ ਕਾਫੀ ਜ਼ਿਆਦਾ ਨੇ, ਤੁਹਾਨੂੰ ਅਸੀਂ ਆਪਣਾ ਨਾਲ ਨਾਲ ਦੱਸਦੇ ਹਾਂ। ਪਹਿਲੇ ਤੇ ਯਾਨੀ ਦਾਇਰਾ ਦੱਸਾਂਗੇ ਕਿ ਭਾਈ Hardeep Singh Nijjar, ਉਹਨਾਂ ਦੀ ਜਿਹੜੀ ਸੀ ਉਹ ਤਰੀਕ ਸੀ ਅੱਜ, ਉਹ ਤਰੀਕ ਦਾ ਕੀ ਬਣਿਆ, ਉਹਦੇ ਤੁਹਾਨੂੰ ਜ਼ਰਾ ਦੱਸਾਂਗੇ ਉੱਥੇ ਹਵਾਲ ਅੱਜ ਕੀ ਹੋਇਆ ਤੇ ਕਿੱਥੇ ਤੱਕ ਕੱਲ੍ਹ ਪਹੁੰਚਾ ਉਹਨਾਂ ਦਾ ਕੇਸ ਜਿਹੜਾ ਲੱਗਿਆ ਹੋਇਆ ਸੀ ਉਹ, ਉਹਦੀ ਤੁਹਾਨੂੰ ਗੱਲ ਦੱਸਣੇ ਆ। ਸੋ ਉਸ ਤੋਂ ਬਾਅਦ ਇਹ ਤੁਹਾਨੂੰ ਦੱਸਣੇ ਆ ਕਿ ਕਿਸ ਤਰ੍ਹਾਂ ਯਾਨੀ ਕਿ Punjab ਦੇ ਵਿੱਚ RSS ਜਿਹੜਾ ਉਹਦਾ ਫੁੱਟ ਹੋਲਡ ਹੋ ਰਿਹਾ। ਇਹ ਜੀ RSS ਦੀ ਜਿਹੜੀ ਨਾ ਮੌਜੂਦਗੀ Punjab ਤੇ haryana ਬਾਰਡਰ ਦੇ ਉੱਤੇ ਹੋਈ ਹੈ, ਉਹ ਕੀ ਚੱਕਰ ਹੈ ਉੱਥੇ? ਖੈਰ, ਉਹ ਜਿਹੜਾ ਆਪਣਾ ਉਹ ਕਿਉਂ ਮਾਰਚ ਕਰਦੇ ਪਏ ਨੇ ਇੱਥੇ? ਉਹ ਟ੍ਰੈਡੀਸ਼ਨਲ ਮਾਰਚ ਜਿਹੜਾ ਕਿ ਇਹ ਜਿਹੜੀ ਕਿ ਮਿਲਟਰੀ ਲਾਈਕ ਸਟਾਈਲ ਜਿਹੜੀ ਟ੍ਰੇਨਿੰਗ ਹੁੰਦੀ ਹੈ, ਉਹ ਕਿਹਦੇ ਵਾਸਤੇ ਪਰੇਸ਼ਾਨੀ ਦਾ ਬਾਇਸ ਹੋਣਾ ਚਾਹੀਦਾ? ਤੇ ਦੂਸਰਾ ਆਪਣਾ ਤੇ ਇੱਕ ਜਿਹੜੀ ਉੱਥੇ ਦੂਸਰੀ ਜੀ ਗੱਲ ਹੈ, ਉਹ ਇਹ ਹੈ ਵੀ ਕਿ ਜੁੱਤੀ ਜਿਹੜੀ ਹੈ ਉਹ ਮਾਰੀ ਗਈ, ਜੁੱਤੀ ਮਾਰੀ ਗਈ ਆਪਣਾ ਚੀਫ ਜਸਟਿਸ ਜਿਹੜਾ ਹਿੰਦੁਸਤਾਨ ਦਾ, ਉਹਦੇ ਉੱਤੇ ਜੁੱਤੀ ਮਾਰੀ ਗਈ ਸੁਪਰੀਮ ਕੋਰਟ ਦੇ ਵਿੱਚ। ਉਹ ਕਿਸ ਵਕੀਲ ਨੇ ਮਾਰੀ, ਉਹ ਵੀ ਤੁਹਾਨੂੰ ਦਿਖਾਵਾਂਗਾ ਮੈਂ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ ਕਿ ਇਹ ਕੀ ਰੌਲਾ ਕੀ ਹੈ, ਕਿ ਉਹ ਕਿਉਂ ਜੁੱਤੀ ਉਹਦੇ ਤੇ ਮਾਰੀ ਗਈ? ਕਿਆ ਉਹਦਾ ਦਲਿਤ ਹੋਣਾ ਜਿਹੜਾ ਉਹ ਜਿਹੜਾ ਆਪਣਾ ਕੰਮ ਜਿਹੜਾ ਸੀ ਉਹ ਲੋਕਾਂ ਨੂੰ ਹਜ਼ਮ ਨਹੀਂ ਹੋ ਰਿਹਾ, ਉਹਦੀ ਤਕਲੀਫ ਹੈ, ਇਹਦੀ ਇਹ ਵਜ੍ਹਾ ਬਣੀ ਹੈ, ਇਹ ਜਿਹੜੀ ਸਾਹਮਣੇ ਨਜ਼ਰ ਆ ਰਹੀ, ਜਾਂ ਫਿਰ ਜਿਹੜਾ ਕਿ ਸਨਾਤਨ ਧਰਮ ਜਿਹੜਾ ਉਹ ਖਤਰੇ 'ਚ ਪੈ ਗਿਆ ਚੀਫ ਜਸਟਿਸ ਦੇ ਆਉਣ ਦੇ ਨਾਲ, ਇਹ ਕੀ ਵਜ੍ਹਾ ਬਣੀ ਹੈ, ਇਹ ਵੀ ਤੁਹਾਨੂੰ ਮੈਂ ਸਾਰੀ ਗੱਲ ਜਿਹੜਾ ਉਹ ਤਾਂ ਅੱਜ ਖਬਰਾਂ 'ਚ ਦੱਸਾਂਗਾ। ਤੇ ਉਸ ਤੋਂ ਬਾਅਦ ਆਖਰ ਤੁਹਾਨੂੰ ਮੈਂ ਜਿਹੜੀ ਚੜ੍ਹਦੀ ਕਲਾ ਹੈ, Punjab ਦੀ ਚੜ੍ਹਦੀ ਕਲਾ ਜਿਹੜੀ ਹੈ, ਉਹ ਮੈਂ ਜਿਹਦੀ ਜ਼ਿਕਰ ਗੱਲ ਕਰਦਾ ਹੁੰਦਾ, ਉਹ ਤੁਹਾਨੂੰ ਦੱਸਾਂਗੇ ਕਿ ਉੱਥੇ ਕਿਸ ਤਰ੍ਹਾਂ ਕੰਮ ਕਰ ਰਹੀ। ਤੇ ਵਾਰੀ ਵਾਰੀ ਚੱਲਨੇ ਆ। ਤੇ ਨਾਲ ਇੱਕ ਜਿਹੜਾ ਆਪਣਾ ਇਹ ਸਿੱਖ ਫੈਡਰੇਸ਼ਨ UK ਨੇ ਇੱਕ ਖਤ ਵੀ ਲਿਖਿਆ, ਇੱਕ ਖਤ ਲਿਖਿਆ ਆਪਣਾ UK ਦੇ ਪ੍ਰਧਾਨ ਮੰਤਰੀ ਨੂੰ। ਉਹਦਾ ਕੀ ਰੌਲਾ? ਕਿਉਂਕਿ UK ਦਾ ਪ੍ਰਧਾਨ ਮੰਤਰੀ ਜਿਹੜਾ ਉਹ ਆਪਣਾ ਦਿੱਲੀ ਦਾ ਦੌਰਾ ਕਰ, ਕਿ ਇੰਡੀਆ ਦਾ ਦੌਰਾ ਕਰ ਰਿਹਾ, ਉਹਨੂੰ ਕੀ ਸੁਨੇਹਾ ਦਿੱਤਾ ਉਹਨਾਂ ਨੇ, ਕੀ ਮੰਗ ਕੀਤੀ, ਇਹ ਸਾਰਾ ਕੁਝ ਤੁਹਾਡੇ ਸਾਹਮਣੇ ਅੱਜ ਮੈਂ ਰੱਖਾਂਗਾ। ਪਹਿਲੇ ਤੁਸੀਂ ਦੇਖ ਲਓ ਜਨਾਬ, ਜਿਹੜਾ ਆਪਣਾ ਅੱਜ ਉੱਥੇ ਭਾਈ Hardeep Singh Nijjar ਦੀ ਤਰੀਕ ਸੀ, ਤਰੀਕ ਦੀ ਸੀ, ਉਹ ਤੁਸੀਂ ਦੇਖਦੇ ਪਏ ਹੋ, ਤਸਵੀਰਾਂ ਦੇਖ ਲਓ। ਉੱਥੇ ਤਰੀਕ ਜਿਹੜੀ ਆ ਇਹ ਹੁਣ ਪਾ ਦਿੱਤੀ ਹੈ ਜੱਜ ਨੇ 15 ਨਵੰਬਰ। 15 ਨਵੰਬਰ ਦੀ ਤਰੀਕ ਜਿਹੜੀ ਜੱਜ ਨੇ ਦਿੱਤੀ ਅਗਲੀ। ਤੁਹਾਨੂੰ ਪਤਾ ਜਿਹੜਾ ਕੇਸ ਹੈ ਇਹ ਚੱਲ ਰਿਹਾ ਉੱਥੇ, ਇਹ ਕੇਸ ਜਿਹੜਾ ਚੱਲ ਰਿਹਾ, ਹਜੇ ਜਿਹੜਾ ਕੇਸ ਇਬਤਦਾਈ ਮਰਹਲੇ ਦੇ ਉੱਤੇ ਆ, ਹਜੇ ਦੋਵਾਂ ਪਾਸਿਓਂ ਆਪਣਾ ਲਿਖੀਆਂ ਲਿਖਤ ਵਿੱਚ ਵਕੀਲ ਜਿਹੜੇ ਨੇ ਆਪਸ ਵਿੱਚ ਦੇ ਰਹੇ ਨੇ, ਉਹਨਾਂ ਨੂੰ ਦੇ ਰਹੇ ਨੇ। ਹਜੇ ਯਾਨੀ ਕਿ ਕਹਿ ਲਓ ਕਿ ਬੁੱਕ ਜਿਹੜੀ ਹੈ ਉਹ ਮੇਨਟੇਨ ਕੀਤੀ ਜਾ ਰਹੀ ਹੈ, ਉਹਦੇ ਵਿੱਚ ਬਾਅਦ ਚ ਐਵੀਡੈਂਸ ਚੀਜ਼ਾਂ ਰੱਖੀਆਂ ਜਾ ਰਹੀਆਂ। ਕੇਸ ਦੀ ਜਿਹੜੀ ਹੀਅਰਿੰਗ ਹੈ ਜਾਂ ਕਿ ਕਹਿ ਲਓ ਕਿ ਪ੍ਰੋਪਰ ਜਿਹੜੀ ਆਪਣਾ ਉਹ ਹੋਣੀ ਹੈ ਅੱਗੇ ਟਰਾਇਲ, ਉਹਦੇ ਚ ਹਜੇ ਟਾਈਮ ਲੱਗਣਾ ਹੈ। ਤੇ ਜੱਜ ਨੇ ਅਗਲੀ ਤਰੀਕ ਜਿਹੜੀ ਹੁਣ ਅੱਜ ਤੋਂ, ਅੱਜ ਜਿਹੜੀ ਸੀ ਆਪਣਾ 7 ਤਰੀਕ ਸੀ। ਤੁਹਾਨੂੰ ਪਤਾ ਹੈ ਭਾਈ ਹਰਦੀਪ ਸਿੰਘ ਦੀ ਜਿਹੜੀ ਤਾਰੀਖ ਸੀ ਪਹਿਲੇ 2 ਨਵੰਬਰ, ਆਪਣਾ 2 ਅਕਤੂਬਰ ਸੀ, ਉੱਥੋਂ ਚੜ੍ਹ ਕੇ ਫਿਰ 7 ਅਕਤੂਬਰ ਹੋਈ। ਅੱਜ ਫਿਰ ਕੇਸ ਸੁਣਿਆ ਗਿਆ ਔਰ ਅੱਜ ਫਿਰ ਜਿਹੜੀ ਸੀ 15 ਨਵੰਬਰ ਦੀ ਤਰੀਕ ਜਿਹੜੀ ਦੇ ਦਿੱਤੀ ਹੈ। ਇਹ ਜੇਹੜੇ ਫੁੱਟ ਸੋਲਜਰ ਨੇ ਅੱਗੇ ਜਿਹੜੇ, ਇਹ ਤੇ ਇਹਨਾਂ ਨੂੰ ਤਾਂ ਖੈਰ ਟਰਾਇਲ ਹੋਏਗਾ, ਇਹ ਫਸਣਗੇ, ਇਹਨਾਂ ਦੀ ਸਜ਼ਾਵਾਂ ਹੋਣਗੀਆਂ। ਪਰ ਜਿਹੜੀ ਗੱਲ ਅਸਲ ਹੈ, ਗੱਲ ਅਸਲ ਇਹ ਹੈ ਕਿ ਕਿਆ ਸਿਰਫ ਇਹਨਾਂ ਲੋਕਾਂ ਨੂੰ, ਇਹਨਾਂ ਤਿੰਨਾਂ ਚਾਰਾਂ ਲੋਕਾਂ ਨੂੰ ਸਜ਼ਾ ਦੇ ਕੇ ਭਾਈ Hardeep Singh Nijjar ਦੇ ਸ਼ਹਾਦਤ ਦੇ ਵਿੱਚ ਉਹ ਮਸਲਾ ਹੱਲ ਹੋ ਜਾਏਗਾ? ਉਹਦਾ ਜਵਾਬ ਹੈ ਕਿ ਕਦੀ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਅਸਲ ਜਿਹੜੇ ਮੁਜਰਮ ਨੇ, ਚੋਰ ਦੀ ਮਾਂ ਜਿਹੜੀ ਹੈ ਉਹ ਦਿੱਲੀ 'ਚ ਬੈਠੀ, ਉਹ ਰਾਅ ਹੈ, ਉਹ ਆਈਬੀ ਹੈ, ਉਹ ਉਸ ਤੋਂ ਬਾਅਦ ਜਿਹੜੀ ਆਪਣਾ ਅਜੀਤ ਦੋਵਲ ਹੈ, ਔਰ ਉਸ ਤੋਂ ਬਾਅਦ ਜਿਹੜਾ ਅਮਿਤ ਸ਼ਾਹ ਤੇ ਸਾਰਿਆਂ ਦਾ ਪਿਓ ਜਿਹੜਾ ਵੱਡਾ ਚੋਰ ਹੈ ਉਹ ਨਰਿੰਦਰ ਮੋਦੀ ਹੈ, ਜਿਹਦੇ ਕਹਿਣ ਦੇ ਉੱਤੇ ਸਿੱਖ ਐਕਟਿਵਿਸਟਾਂ ਦੇ ਉੱਤੇ ਹਮਲੇ ਹੁੰਦੇ ਨੇ, ਉਹਨਾਂ ਨੂੰ ਮਾਰਿਆ ਪਿੱਟਿਆ ਜਾਂਦਾ, ਉਹਨਾਂ ਨੂੰ ਸਭ ਕੁਝ ਕੀਤਾ ਜਾਂਦਾ। ਜਦੋਂ ਤੱਕ ਇਸ ਚੋਰ ਦੀ ਮਾਂ ਨੂੰ ਨਹੀਂ ਫੜਿਆ ਜਾਏਗਾ, ਓਨਾ ਚਿਰ ਇਹ ਮਸਲਾ ਹੱਲ ਹੋਣਾ ਨਹੀਂ। ਇਹ ਹੁਣ ਸੋਚਣਾ Canada ਨੇ, Canada ਨੇ ਸੋਚਣਾ ਕਿ ਉਹਨੇ ਜਸਟਿਨ ਟਰੂਡੋ ਦੀ ਤਰ੍ਹਾਂ ਕਿਆਦਤ ਕਰਨੀ ਹੈ, ਆਪਣੇ ਮੁਲਕ ਨੂੰ ਸੇਵ ਕਰਨਾ ਹੈ, ਜਾਂ ਫਿਰ ਉਹਨੇ ਸਿਰਫ ਜਿਹੜਾ ਹੈ ਹੁਣ ਮਾਰਕ ਕਾਰਨੀ ਤਰ੍ਹਾਂ ਜਿਹੜਾ ਆਪਣਾ ਉਹ ਕੀ ਕਹਿੰਦੇ ਨੇ ਬਸ ਪਿਲਪਿਲਾ ਜਿਹਾ ਕੰਮ ਕਰਕੇ ਤੇ ਉਹਨੇ ਜਿਹੜਾ ਨਾ ਅੱਗੇ Canada ਦੀ ਜਿਹੜੀ ਨਾ ਬਰਬਾਦੀ ਤਬਾਹੀ ਕਰਨੀ। ਇਹ ਤੁਸੀਂ ਦੇਖ ਲਓ, ਸਾਡੇ ਸਿੰਘ ਭਰਾ ਉੱਥੇ ਅੱਜ ਇਕੱਠੇ ਹੋਏ ਤਰੀਕ ਦੇ ਉੱਤੇ, ਸਾਂਝਾ ਕੀਤਾ ਸਾਰਿਆਂ ਨੇ ਨਾਲ ਇਹਨਾਂ ਨੇ। ਇਹ ਆਪਣਾ ਉੱਥੇ ਸੀ ਤਰੀਕ ਜਿਹੜੀ ਪੈ ਗਈ ਹੈ 15 ਨਵੰਬਰ, 15 ਨਵੰਬਰ ਨੂੰ ਤੁਸੀਂ ਫਿਰ ਜਾਣਾ। ਉਸ ਤੋਂ ਬਾਅਦ ਸਿੱਖ ਫੈਡਰੇਸ਼ਨ UK ਨੇ ਇੱਕ ਜਿਹੜਾ ਖਤ ਲਿਖਿਆ, ਉਹਨੂੰ ਜਦੋਂ ਪਤਾ ਲੱਗਾ ਕਿ ਜਿਹੜਾ UK ਦਾ ਪ੍ਰਧਾਨ ਮੰਤਰੀ ਹੈ ਉਹ ਦਿੱਲੀ ਜਾ ਰਿਹਾ, ਉਹ ਇੰਡੀਆ ਜਾ ਰਿਹਾ, ਤੇ ਉਹਨਾਂ ਨੇ ਖਤ ਲਿਖ ਕੇ ਦੋ ਤਿੰਨ ਚੀਜ਼ਾਂ ਜਿਹੜੀਆਂ ਸੀ ਉਹਦੇ ਵਿੱਚ ਉਹਨਾਂ ਨੇ ਸਾਂਝੀਆਂ ਕੀਤੀਆਂ। ਇੱਕ ਤੇ ਉਹਨਾਂ ਨੇ ਦੱਸਿਆ ਉਹਨਾਂ ਨੂੰ ਭਾਈ ਕਿ ਤੁਸੀਂ ਜਿਹੜਾ ਆਪਣਾ ਕੀਅਰ ਸਟਾਰਮਰ ਸਾਹਿਬ, ਤੁਸੀਂ ਜਾ ਰਹੇ ਹੋ ਨਰਿੰਦਰ ਮੋਦੀ ਨੂੰ ਮਿਲਣ, ਤੇ ਉੱਥੇ ਜਾ ਕੇ ਸਿਰਫ ਇੱਕ ਗੱਲ ਉਹਨੂੰ ਪੁੱਛਣਾ ਕਿ ਜਿਹੜਾ ਜਗਤਾਰ ਸਿੰਘ ਜੌਹਲ ਹੈ, ਜਗਤਾਰ ਸਿੰਘ ਜੌਹਲ ਨੂੰ ਤੁਸੀਂ ਜਿਹੜਾ ਆਪਣਾ ਉਹ ਕਈਆਂ ਸਾਲਾਂ ਤੋਂ ਤੁਸੀਂ ਉੱਥੇ ਉਹਨੂੰ ਫੜਿਆ ਹੈ, ਕਈਆਂ ਸਾਲਾਂ ਤੋਂ ਫੜ ਕੇ ਰੱਖਿਆ ਹੈ। ਉਹਨੇ ਕਿਹਾ ਜੀ ਕਿ ਇਹ ਜੌਹਲ ਜਿਹੜਾ ਇਹ ਤੁਹਾਡਾ ਸ਼ਹਿਰੀ ਹੈਗਾ ਸਕਾਟਲੈਂਡ ਦਾ, ਇੱਥੇ ਇਹਨਾਂ ਨੂੰ ਹਿੰਦੁਸਤਾਨ ਨੇ ਫੜ ਕੇ ਰੱਖਿਆ ਤੇ ਕੋਈ ਐਵੀਡੈਂਸ ਹੁਣ ਤੱਕ ਪੇਸ਼ ਨਹੀਂ ਕੀਤਾ, ਕੋਈ ਇਹਦੇ ਤੇ ਟਰਾਇਲ ਨਹੀਂ ਹੋਇਆ, ਤੇ ਤੁਸੀਂ ਕਮ ਸੇ ਕਮ ਉਹਨੂੰ ਬੰਦੀ ਬਣਾ ਕੇ ਰੱਖਿਆ ਉੱਥੇ, ਤੁਸੀਂ ਇਹਨੂੰ ਕਮ ਸੇ ਕਮ ਜਾ ਕੇ ਤੇ ਆਪਣੇ ਨਾਲ ਲੈ ਕੇ ਆਓ ਤਾਕਿ ਇਹ ਆਪਣੇ ਬੀਵੀ ਬੱਚਿਆਂ ਨੂੰ ਮਿਲੇ। ਇੱਕ ਤਾਂ ਉਹਨੇ ਖਤ ਲਿਖਿਆ, ਯਾਦ ਦਿਲਾਇਆ ਹੁਣ ਆਪਣਾ ਕੀਅਰ ਸਟਾਰਮਰ ਸਾਹਿਬ ਜਿਹੜੇ ਨੇ ਖੁਸ਼ੀ ਦੇ ਵਿੱਚ ਕਿ ਜਨਾਬ ਮੈਨੂੰ ਵੱਡੀ ਇੱਕ ਕਹਿ ਲੈ ਕਿ ਮਾਰਕੀਟ ਦਾ ਪ੍ਰਧਾਨ ਮੰਤਰੀ ਮਿਲ ਰਿਹਾ ਤੇ ਮੈਂ ਠੀਕ ਹਾਂ। ਗੋ ਕਿ ਕੱਲ ਅੱਜ ਅਸੀਂ ਗੱਲ ਕੀਤੀ, ਤੁਹਾਨੂੰ ਪਤਾ ਹੈ ਸਿੱਖ ਫੈਡਰੇਸ਼ਨ ਦੇ ਜਿਹੜੇ ਸੈਕਟਰੀ ਜਨਰਲ ਨੇ ਭਾਈ ਦੀਪ ਇੰਦਰਜੀਤ ਹੋਰੀਂ ਨੇ, ਉਹਨਾਂ ਨੇ ਵੀ ਜ਼ਿਕਰ ਕੀਤਾ ਖਤ ਦਾ, ਪਰ ਉਹ ਇਹ ਵੀ ਨਾਲ ਕਹਿ ਰਹੇ ਸਨ ਕਿ ਸਾਨੂੰ ਕੋਈ ਜਵਾਬ ਆਉਣ ਦੀ ਉਮੀਦ ਕੋਈ ਨਹੀਂ ਇਹਨਾਂ ਦੇ ਕੋਲੋਂ, ਕਿਉਂਕਿ ਇਹ ਜਿਹੜੇ ਨੇ ਇਹ ਹਿੰਦੁਸਤਾਨ ਦੇ ਜਿਹੜੇ ਨਾ ਅੱਗੇ ਜਿਹੜਾ ਨਾ ਉਹ ਬਿਲਕੁਲ ਝੁਕੇ ਹੋਏ ਨੇ ਬਰਤਾਨੀਆ ਦੀ ਸਰਕਾਰ ਕੋਈ ਵੀ ਹੋਵੇ। ਤੇ ਇਸ ਜੌਹਲ ਨੂੰ 8 ਸਾਲ ਹੋ ਗਏ ਨੇ ਉੱਥੇ, ਕੋਈ ਨਾ ਫਸਿਆ ਜਨਾਬ, ਨਾ ਕੋਈ ਸਬੂਤ, ਨਾ ਗਵਾਹ, ਨਾ ਲੈਣਾ ਨਾ ਦੇਣਾ, ਪਰ ਇਹ ਉਹਨਾਂ ਨੇ ਅੰਦਰ ਬੰਨ੍ਹ ਕੇ ਰੱਖਿਆ ਹੋਇਆ। ਹੁਣ ਆ ਜਾਓ ਜਨਾਬ, ਆਪਣੇ Bhagwant Man ਹੋਰੀਂ ਜਨਾਬ, ਜਾਂ ਉਸ ਤੋਂ ਪਹਿਲੇ ਅਸੀਂ ਆਪਾਂ RSS ਵਾਲਾ ਕਿੱਸਾ ਚੁੱਕ ਲੈਂਦੇ ਹਾਂ। Bhagwant Man ਤੁਸੀਂ, ਮੈਂ ਤੁਹਾਨੂੰ ਬਾਅਦ 'ਚ ਦੱਸਣਾ। Bhagwant Man ਦੀ ਜਿਹੜੀ ਖਬਰ ਮੇਰੇ ਕੋਲ ਬੜੀ ਜ਼ਬਰਦਸਤ ਹੈਗੀ ਹੈ, ਤੁਹਾਨੂੰ ਦੱਸਾਂਗਾ ਕਿ ਜਦੋਂ ਇਹ ਆਪਣਾ ਜਵਾਨ ਸੀ, ਜਦੋਂ ਇਹ ਆਪੋਜੀਸ਼ਨ ਸੀ, ਜਦੋਂ ਇਹ ਐਕਟਿਵਿਸਟ ਸੀ, ਉਦੋਂ ਇਹਦੇ ਕੀ ਜਜ਼ਬਾਤ ਸੀ। ਹੁਣ ਜਦੋਂ ਮੁੱਖ ਮੰਤਰੀ ਮਿਲੀ ਆ, ਪਾਵਰ ਮਿਲੀ ਹੈ, ਤੇ ਹੁਣ ਕੀ ਜਜ਼ਬਾ, ਹੁਣ ਕਿੱਥੇ ਗਿਆ ਸਾਰਾ ਜਜ਼ਬਾ? ਤੇ ਕਿਹੜੀ ਗੱਲ ਜਿਹੜੀ ਕਰਦਾ ਸੀ ਆਪਣੀ ਪਹਿਲੇ, ਉਹ ਹੁਣ ਕਿਉਂ ਨਹੀਂ ਪੂਰੀ ਕਰ ਰਿਹਾ? ਹੁਣ ਤੇ ਆਪਣੇ ਹੱਥ ਵਿੱਚ ਇਖਤਿਆਰ ਹੈ। ਪਰ ਇਹ ਕਲਾਸੀਕਲ ਕੇਸ ਹੈ ਕਿ ਪਾਵਰ ਤੁਹਾਨੂੰ ਕਿਸ ਤਰ੍ਹਾਂ ਜਿਹੜੀ ਨਾ ਕਰਪਟ ਕਰਦੀ ਹੈ, ਐਬਸੋਲੂਟ ਕਰਪਟ ਕਰਦੀ, ਤੁਹਾਨੂੰ ਕਿਸ ਤਰ੍ਹਾਂ ਲਾਲਚ ਭਰ ਦਿੰਦੀ ਤੁਹਾਡੇ ਵਿੱਚ। ਜਦੋਂ ਤੁਹਾਡੇ ਕੋਲ ਪਾਵਰ ਆਂਦੀ, ਤੁਸੀਂ ਫਿਰ ਲਾਲਚੀ ਹੋ ਜਾਂਦੇ ਹੋ ਔਰ ਤੁਸੀਂ ਕੋਈ ਕੰਮ ਜਿਹੜਾ ਢੰਗ ਦਾ ਨਹੀਂ ਕਰ ਸਕਦੇ। ਤੁਸੀਂ ਸਿਰਫ ਫਿਰ ਪਪਟ ਬਣ ਕੇ ਰਹਿ ਜਾਂਦੇ ਹੋ, ਜਿਹੜਾ ਹੁਣ ਇਹ ਦਿੱਲੀ ਮਨੀਸ਼ ਸਿਸੋਡੀਆ ਤੇ ਆਪਣਾ ਇਹਦੀ ਜਿਹੜਾ ਨਾ ਅਰਵਿੰਦ ਕੇਜਰੀਵਾਲ ਦੀ ਪਪਟ ਦੇ ਤੌਰ ਤੇ ਕਿਰਦਾਰ ਅਦਾ ਕਰ ਰਿਹਾ। ਪੰਜਾਬੀਆਂ ਦਾ ਕੋਈ ਲੀਡਰ ਲੱਗਦਾ ਹੀ ਨਹੀਂ ਕਿਸੇ ਪਾਸਿਓਂ ਇਹ। ਇਹ ਤੁਹਾਨੂੰ ਮੈਂ ਸੁਣਾਵਾਂਗਾ ਪੂਰੀ ਗੱਲ ਜਿਹੜੀ ਤੁਹਾਨੂੰ ਮੈਂ ਸ਼ੁਰੂ 'ਚ ਸੁਣਾਈ ਕਿ ਇਹ ਕੀ ਕਹਿੰਦਾ ਸੀ ਤੇ ਹੁਣ ਇਹਨੂੰ ਕੀ ਤਕਲੀਫ ਹੈ, ਹੁਣ ਕੀ ਮਸਲਾ ਹੈ। ਉਸ ਤੋਂ ਪਹਿਲੇ ਇਹ ਜਨਾਬ, ਇਹ Punjab ਦੇ ਵਿੱਚ ਦੇਖੇ ਗਏ ਨੇ, ਇਹ ਜਿਹੜੇ RSS ਦੀਆਂ ਤੁਸੀਂ ਤਸਵੀਰਾਂ ਦੇਖਦੇ ਪਏ, RSS ਦੀਆਂ ਜਿਹੜੀਆਂ ਮਾਰਚ ਹੋ ਰਿਹਾ ਹਰਿਆਣਾ ਤੇ Punjab ਦੇ ਵਿੱਚ, ਇਹ ਤੁਸੀਂ ਦੇਖੋ, ਇਹਨਾਂ ਦੀ ਹਿੰਮਤ ਦੇਖੋ ਕਿ ਇਹ ਕਦੀ ਜੁਰਅਤ ਨਹੀਂ ਸੀ ਕਰਦੇ RSS Hindutva ਵਾਲੇ ਜਿਹੜਾ ਸੀ ਆਪਣਾ ਇਹ ਇਹਨਾਂ ਇਲਾਕਿਆਂ ਵਿੱਚ ਆਣ, ਇਹਨਾਂ ਸਟੇਟਾਂ ਵਿੱਚ ਆਣ। ਇਹ ਪੰਜਾਬੀਆਂ ਦੀ ਤੇ ਹਰਿਆਣਾ ਦੀ ਤਾਂ ਖੈਰ ਗੱਲ ਹੀ ਛੱਡ ਦਿਓ ਨਾ, ਉਹਨਾਂ ਚੋਂ ਤਾਂ Punjab ਨਿਕਲ ਹੀ ਗਿਆ, Punjabi ਨਿਕਲ ਗਈ। ਇਹ ਪੰਜਾਬੀਆਂ ਵਾਸਤੇ ਵੀ ਸੋਚਣ ਦਾ ਜਿਹੜਾ ਨਾ ਵਿਸ਼ੇ ਹੈ, ਸੋਚਣ ਦੀ ਜਿਹੜੀ ਸ਼ਰਮਿੰਦਗੀ ਹੋਣੀ ਦੀ ਵਜ੍ਹਾ ਹੈ ਮਾਨ ਸਰਕਾਰ, ਬਾਕੀ ਸਾਡੇ ਸੁਸਾਇਟੀ, ਪੰਜਾਬੀਆਂ ਭਰਾਵਾਂ ਨੂੰ ਕਿ ਇਹ ਜਿਹੜੇ ਹਿੰਦੂਤਵਾ ਦੇ ਜਿਹੜੇ ਕਾਰਕੁਨ ਜਿਹੜੇ ਨੇ ਸਿਰਫ ਨਫ਼ਰਤ ਸਿੱਖੀ, ਨਫ਼ਰਤ ਖਾਧੀ, ਨਫ਼ਰਤ ਪੀਤੀ, ਨਫ਼ਰਤ ਹੀ ਵੰਡੀ ਸਾਰੇ ਪਾਸੇ, ਲੋਕਾਂ ਨਾਲ ਲੜਾਈਆਂ ਕੀਤੀਆਂ, ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਧਰਮ ਨਹੀਂ ਮੰਨਿਆ, ਜਿਨ੍ਹਾਂ ਨੇ ਨਸਲ ਕੁਸ਼ੀ ਕੀਤੀ ਘੱਟ ਗਿਣਤੀਆਂ ਵਾਲੇ ਦੀ, ਸਿੱਖਾਂ ਦੀ ਖਾਸ ਤੌਰ ਤੇ ਨਸਲ ਕੁਸ਼ੀ ਕੀਤੀ, ਉਹ ਜਨਾਬ ਉਹ ਆ ਕੇ ਤੁਹਾਡੇ ਸਿਰ ਦੇ ਉੱਤੇ ਨੱਚ ਰਹੇ ਨੇ। ਇਹ ਉੱਥੋਂ ਨਿਕਲ ਕੇ ਇਸ ਤਰ੍ਹਾਂ ਦੇ ਸਿਰਫ ਮੰਜ਼ਰ ਨਾਗਪੁਰ ਚ ਹੁੰਦੇ ਸੀ ਬਸ, ਨਾਗਪੁਰ ਜਾਂ ਬਹੁਤ ਮਿਲਿਆ ਤੇ ਗੁਜਰਾਤ ਗੁਜਰੂਤ ਚ ਹੋ ਗਿਆ, ਮੁੰਬਈ ਚ ਹੋ ਗਿਆ। ਇਹ ਦੇਖੋ ਕਿੱਡੀ ਹੁਣ ਇਹਨਾਂ ਨੇ ਹਿੰਮਤ ਕੀਤੀ ਹੈ ਕਿ ਇਹ ਜਨਾਬ ਹੁਣ ਤੁਹਾਡੇ ਸਿਰ ਤੇ ਚੜ੍ਹ ਕੇ RSS ਵਾਲੇ ਜਿਹੜੇ ਨੇ ਇਹ Punjab ਦੇ ਵਿੱਚ ਨੱਚਦੇ ਪਏ। ਤੇ ਇੱਥੇ ਇੱਕ ਹਰਿਆਣੇ ਦੇ ਨਾਲ ਨੁੱਕਰ ਤੇ ਜਦੋਂ ਬੰਦਾ ਗਿਆ, ਉੱਥੇ ਇਹਨਾਂ ਨੇ ਉਹਨੂੰ ਕੋਈ ਸਾਡਾ ਕੋਈ Punjabi ਭਰਾ ਵਿੱਚ ਸੀ, ਕੋਈ ਹਰਿਆਣਵੀ ਹੈ, ਤੇ ਜਦ ਉਹਨਾਂ ਨੇ ਜਨਾਬ ਦੇ ਸਾਹਮਣੇ ਕੈਮਰਾ ਕਰ ਉਹਨੂੰ ਕਿਹਾ ਜੀ ਕਿ ਉਹ ਜ਼ਰਾ ਇੱਧਰ ਵੀ ਚਲੋ, ਜਿਹੜੇ Punjab ਦੇ ਕਿਸਾਨ ਨੇ ਖੇਤਾਂ ਵੱਲ, ਉੱਥੇ ਚਲੋ ਮਿੱਟੀ ਉੱਪਰ ਰੇਤਾ ਵਾਲੇ ਮਾਮਲੇ 'ਚ ਕੀ ਕਿਹਾ, ਫਿਰ ਸੁਣੋ।
लो ना, पानी भर रहे, किसानां का मुआवजा मिल जाएगा। आप तो RSS के हो, मोदी तक पहुंचा दोगे बात। नहीं, नहीं, फिर भी RSS के हो ना सारे, नो कमेंट्स तो करोगे भाई, थोड़ी खेतां कानी परेड काढ दो यार।
ਇਹ ਕਹਿ ਰਿਹਾ ਜਨਾਬ ਸਾਡਾ ਕੋਈ ਕੰਮ ਨਹੀਂ ਇੱਥੇ, ਰੇਤ ਮਿੱਟੀ ਨਾਲ ਜਾਂ ਖੇਤਾਂ ਨਾਲ ਜਾਂ ਖੇਤੀ, ਸਾਡਾ ਕੋਈ ਕੰਮ ਨਹੀਂ। ਅਸੀਂ ਤਾਂ ਸਿਰਫ ਸਾਰੀ ਜ਼ਿੰਦਗੀ ਨਫ਼ਰਤ ਵੰਡੀ, ਨਫ਼ਰਤ ਸਾਨੂੰ ਭਰਤੀ, ਸਾਡਾ ਕੰਮ ਹੋਰ ਹੈ। ਸਾਡਾ ਕੰਮ ਹੈ ਲੋਕਾਂ ਨੂੰ ਦਹਿਸ਼ਤਗਰਦੀ ਕਰਾਉਣਾ, ਅੱਗ ਲਾਣਾ, ਨਫ਼ਰਤ ਫੈਲਾਣੀ, ਮੁਸਲਮਾਨਾਂ ਨੂੰ ਮਾਰਨਾ, ਸਿੱਖਾਂ ਨੂੰ ਮਾਰਨਾ, ਕ੍ਰਿਸਚੀਅਨ ਨੂੰ ਮਾਰਨਾ, ਸਾਡਾ ਕੰਮ ਤੇ ਇਹ ਵੇ। ਇਹ ਜਿਹੜਾ ਚੜ੍ਹਦੀ ਕਲਾ ਦਾ ਕੰਮ ਹੈ ਤੇ ਪੰਜਾਬੀਆਂ ਦਾ ਕੰਮ ਹੈ। ਮੈਂ ਤੁਹਾਨੂੰ ਚੜ੍ਹਦੀ ਕਲਾ ਦੇ ਨਜ਼ਾਰੇ ਵੀ ਦਿਖਾਵਾਂਗਾ ਆਖਰ ਤੇ, ਪਹਿਲੇ ਇਹਨਾਂ ਦੀ ਸੁਣ ਲਓ। ਔਰ ਮੈਂ ਚੜ੍ਹਦੇ Punjab ਦੇ ਲੋਕਾਂ ਨੂੰ ਕਹਾਂਗਾ ਕਿ ਤੁਸੀਂ ਜ਼ਰਾ ਥੋੜ੍ਹਾ ਜਿਹਾ ਧਿਆਨ ਕਰੋ, ਤੁਹਾਨੂੰ ਇਹ ਖਾਣ ਟੁਰੇ ਨੇ ਹਿੰਦੂ, ਤੁਹਾਨੂੰ ਇਹ ਬ੍ਰਾਹਮਣ ਜਿਹੜੇ ਨੇ ਇਹ ਮੁਕਾਣ ਟੁਰੇ ਨੇ, ਮੁਕਾਣ ਟੁਰੇ ਨੇ। ਤੁਸੀਂ ਕੁਝ ਕਰਨਾ, Bhagwant Man ਨੇ ਕੁਝ ਨਹੀਂ ਕਰਨਾ।
ਜਦੋਂ Bhagwant Man ਸਾਹਿਬ ਜਵਾਨ ਹੁੰਦੇ ਸਨ, ਜਦੋਂ Bhagwant Man ਸਾਹਿਬ ਜਿਹੜੇ Punjabi ਹੁੰਦੇ, ਜਿਹੜੇ Punjabi 'ਚ ਖੂਨ ਸੀ ਇਹਨਾਂ ਦਾ, ਇਹਨਾਂ ਨੂੰ ਉਦੋਂ ਐਕਟਿਵਿਜ਼ਮ ਸੀ, ਉਦੋਂ ਕੀ ਸੀ, ਇਹ ਸੁਣੋ ਜ਼ਰਾ।
ਦੀ ਖਾਲੜਾ ਮੈਡਮ ਜਿਹੜੇ ਨੇ, ਬੀਬੀ ਖਾਲੜਾ ਜੀ, ਉਹਨਾਂ ਦੇ ਪਰਿਵਾਰ ਦੀ ਜਿਹੜੀ ਮਨੁੱਖੀ ਅਧਿਕਾਰਾਂ ਪ੍ਰਤੀ ਲੜਾਈ ਹੈ ਜਾਂ ਸ਼ਹਾਦਤ ਹੋਈ ਹੈ, ਉਹਦੀ ਕਦਰ ਕਰਦੇ ਹਾਂ। ਪਰ ਲੋਕ ਸਭਾ ਦੀਆਂ ਉਹਨਾਂ ਨੂੰ ਕੋਈ ਹੁਣ ਜਿਹੜੀਆਂ ਪਾਰਟੀਆਂ ਨੇ, ਉਹਨਾਂ ਨੂੰ ਰਲ ਕੇ ਰਾਜ ਸਭਾ 'ਚ ਕਿਉਂ ਨਹੀਂ ਲੈ ਕੇ ਜਾਂਦੇ, ਜਿੱਥੇ ਵੋਟਾਂ ਮੰਗਣ ਦੀ ਲੋੜ ਹੀ ਨਾ ਪਵੇ? ਰਾਜ ਸਭਾ ਬਣਾਈ ਇਹੋ ਜਿਹੇ ਲੋਕਾਂ ਲਈ ਹੈ ਜਿਨ੍ਹਾਂ ਨੇ ਕੋਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਕੋਈ ਦੇਸ਼ ਦਾ ਨਾਮ ਉੱਚਾ ਕੀਤਾ, ਪਰ ਉਹ ਜਿਹੜੀ ਐਕਟਿਵ ਪੋਲਿਟਿਕਸ ਦੇ ਵਿੱਚ ਨਹੀਂ ਜਾ ਸਕਦੇ, ਵੋਟਾਂ ਮੰਗਣ ਦਾ ਕੰਮ ਨਹੀਂ ਉਹ ਕਰ ਸਕਦੇ, ਤਾਂ ਉੱਥੇ ਰਾਜ ਸਭਾ ਚ ਉਹਨਾਂ
ਇਹ ਹੁਣ ਉਹੀ ਭਗਵੰਤ, ਇਹ ਜਿਹੜੀ ਤਸਵੀਰ ਦੇਖੀ, ਇਹ ਉਹੀ Bhagwant Man ਹੁਣ ਮੁੱਖ ਮੰਤਰੀ ਆ Punjab ਦਾ। ਭਗਵੰਤ ਜੀ, ਹੁਣ ਭਾਈ ਜਸਵੰਤ ਸਿੰਘ ਖਾਲੜਾ ਦੀ ਤੁਹਾਨੂੰ ਬੀਬੀ ਨਜ਼ਰ ਨਹੀਂ ਆ ਰਹੀ? ਹੁਣ ਤੁਹਾਨੂੰ ਭੁੱਲ ਗਿਆ ਸਾਰਾ ਕੁਝ, ਹੈਂ? ਉਦੋਂ ਇਹਨੂੰ ਤੁਸੀਂ ਲੋਕ ਸਭਾ 'ਚ ਲੈ ਕੇ ਚੱਲੇ ਸੀ, ਹੈਂ? ਉਦੋਂ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਤੇ ਤੁਸੀਂ ਤਨਕੀਦ ਕਰਦੇ ਸੀ ਕਿ ਅਸੀਂ ਇਹ ਨਹੀਂ ਕਰਦੇ ਪਏ, ਲੋਕ ਸਭਾ ਬਣੀ, ਰਾਜ ਸਭਾ ਬਣੀ ਕਾਹਦੇ ਵਾਸਤੇ ਆ? ਇਹਨੂੰ ਵੋਟਾਂ ਥੋੜ੍ਹੀ ਮੰਗਣੀਆਂ, ਹੁਣ ਉਹਨਾਂ ਦਾ ਅਧਿਕਾਰ, ਸਮੀਕਾਰ, ਹੁਣ ਸਭ ਕੁਝ ਕਰਨਾ ਚਾਹੀਦਾ, ਸਤਿਕਾਰ ਕਰਨਾ ਚਾਹੀਦਾ। ਤੇ ਆਪ ਹੁਣ ਰਾਜ ਸਭਾ ਦੀ ਜਿਹੜੀ ਲਾਈਨ ਦੇਖੋ ਜ਼ਰਾ, ਇਹਨਾਂ ਨੇ ਜਿਹੜੇ ਜਿਹੜੇ ਆਪਣੇ ਬੰਦੇ ਭੇਜੇ ਨੇ ਇਹਨਾਂ ਨੇ, ਹੈਂ? ਹੁਣ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਡੀਆ ਬਹਿ ਕੇ ਪੈਸੇ ਲੈ ਕੇ ਤੇ ਲੋਕਾਂ ਨੂੰ ਉੱਥੇ ਲੋਕ ਸਭਾ ਦੀਆਂ ਸੀਟਾਂ ਵੰਡ ਰਹੇ ਆ, ਬਿਜ਼ਨਸਮੈਨਾਂ ਨੂੰ ਪੈਸੇ ਲੈ ਲੈ ਕੇ। Bhagwant Man ਜਿਹੜਾ ਵੀ ਸ਼ਾਮਲ ਹੀ ਹੋਏਗਾ ਵਿੱਚ, ਵਰਨਾ ਇੱਕ ਆਪਣੇ ਸ਼ਹੀਦ ਪਰਿਵਾਰ ਦੇ ਵਿੱਚ ਆਪਣੇ ਉਹਦੀ ਵਾਈਫ ਨੂੰ ਜਿਹੜਾ ਸੀ, ਉਹਦੇ ਪਰਿਵਾਰ ਚੋਂ ਕਿਸੇ ਬੰਦੇ ਨੂੰ ਲੋਕ ਸਭਾ 'ਚ ਨਹੀਂ, ਰਾਜ ਸਭਾ 'ਚ ਨਹੀਂ ਭਿਜਵਾ ਸਕਦਾ ਇਹ। ਹੁਣ ਤੋਂ ਪਹਿਲੇ ਤਾਂ ਬੜੀਆਂ ਗੱਲਾਂ ਕਰਦਾ ਸੀ Bhagwant Man ਸਾਹਿਬ, ਸਾਰੀ ਜ਼ਿੰਦਗੀ ਪਪਟਰੀ ਕਰਨੀ, ਪਪਟ ਹੀ ਬਣਨਾ ਸਾਰੀ ਜ਼ਿੰਦਗੀ। ਹੁਣ ਤੁਸੀਂ ਵਜ਼ੀਰ ਮੁੱਖ ਮੰਤਰੀ ਬਣ ਗਏ, ਸਾਰਾ ਕੁਝ ਭੁੱਲ ਗਏ ਤੁਹਾਨੂੰ, ਪਿਛਲੇ ਅਧਿਕਾਰ ਸਾਰਾ ਕੁਝ ਭੁੱਲ ਗਿਆ, ਐਕਟਿਵਿਜ਼ਮ ਭੁੱਲ ਗਈ ਸਾਰੀ। ਉਹ ਤੈਨੂੰ ਸ਼ਰਮ ਨਹੀਂ ਆਂਦੀ, ਹੈਂ? ਕਮ ਸੇ ਕਮ ਇਹ ਆਪਣਾ ਕਲਿੱਪ ਦੇਖ ਲੈ, ਆਪਣੀ ਗੁਫ਼ਤਗੂ ਹੀ ਸੁਣ ਲੈ ਹੁਣ, ਉਹਦੇ ਬਾਰੇ ਮਾਨ ਸ਼ਰਮ ਨਾ ਪਾਣੀ ਨਾ ਪਾਣੀ ਡੁੱਬ ਜਾ ਤੇ ਕਮ ਸੇ ਕਮ ਕੋਈ ਐਲਾਨ ਕਰ, ਹੈਂ? ਹੁਣ ਤੂੰ ਸਰਕਾਰ 'ਚ ਆ ਗਿਆ, ਹੁਣ ਜਦੋਂ ਤੂੰ ਆਪਣਾ ਭਾਈ ਆਪਣੇ ਦਾ ਨਾਂ ਲਵੇਂਗਾ, ਹੈਂ? ਜਦੋਂ ਤੂੰ ਆਪਣਾ ਖਾਲੜਾ ਦਾ ਨਾਂ ਲਵੇਂਗਾ ਤਾਂ ਹੁਣ ਤੇਰੀ ਸਰਕਾਰ ਜਾਂਦੀ, ਕਿਉਂਕਿ ਤੁਸੀਂ ਸਾਰੇ ਇੱਕੋ ਲਾਈਨ 'ਚ ਹੀ ਹੋ, ਤੁਸੀਂ ਸਾਰੇ ਦਿੱਲੀ ਦੀ ਪੈਦਾਵਾਰ ਹੋ, ਦਿੱਲੀ ਤੋਂ ਅਪਰੂਵ ਹੋ ਕੇ Punjab ਦੇ ਮੁੱਖ ਮੰਤਰੀ ਬਣਦੇ ਹੋ। Punjab ਦੇ ਵਿੱਚ Punjabi ਕਿਆਦਤ ਤੇ ਆਂਦੀ ਨਹੀਂ, ਹੈ ਹੀ ਨਹੀਂ। ਇਹ ਸਭ ਕੰਪਰੋਮਾਈਜ਼ ਨੇ, ਇਹ Bhagwant Man ਟਾਈਪ ਸਭ ਲੋਕ ਕੰਪਰੋਮਾਈਜ਼ ਨੇ। ਦਿੱਲੀ ਤੋਂ ਅਪਰੂਵਲ ਹੁੰਦਾ ਹੈ, RSS approve ਕਰਦੀ, ਫਿਰ Punjab 'ਚ ਆ ਕੇ ਮੁੱਖ ਮੰਤਰੀ ਲੱਗਦਾ ਹੈ। ਹੁਣ ਲੈ ਕੇ ਨਾਂ ਖਾਲੜਾ ਦਾ, ਹੈਂ? ਹੁਣ ਤੇਰੇ ਵਿਚਾਰ ਬਦਲ ਗਏ ਕਿ ਖਾਲੜਾ ਦੀ ਸ਼ਹਾਦਤ, ਜਿਹੜੀ ਖਾਲੜਾ ਦਾ ਜਿਹੜਾ ਕੰਮ ਸੀ, ਯੋਗਦਾਨ, ਕੁਰਬਾਨੀ ਸੀ, ਉਹ ਮੁੱਕ ਗਈ? ਪੂਰੀ ਦੁਨੀਆ ਜਸਵੰਤ ਸਿੰਘ ਖਾਲੜਾ ਦਾ ਨਾਂ ਲੈ ਰਹੀ, ਤੂੰ ਕਿਉਂ ਨਹੀਂ ਲੈ ਰਿਹਾ ਭਗਵੰਤ ਮਾਨਾ? ਹਾਂ, ਸ਼ਰਮ, ਹੁਣ ਸ਼ਰਮ ਆਉਂਦੀ? ਸ਼ਰਮ ਕਿੱਥੇ ਥਾਂ ਦਾ? ਇਹ ਹਾਲ ਹੈ ਇਹਨਾਂ ਦਾ, ਇਹ ਇਸ ਹਾਲ ਇਸ Bhagwant Man ਦਾ ਹੋ।